ਵੇਖੋ ਬਈ, ਆਪਾਂ ਆਂ ਕਿਸਾਨ, ਕਿਸਾਨ ਦੇ ਪੁੱਤ, ਮਜ਼ਦੂਰਾਂ ਵਰਗੇ ਕਿਸਾਨ। ਕਣਕ ਬੀਜੀ ਆ ਤੇ ਕਣਕ ਉੱਗ ਰਹੀ ਆ, ਇਸ ਵਕਤ ਸੂਏ ਮਾਰ ਰਹੀ ਆ। ਇੱਧਰ ਮਟਰ ਆ। ਇਹ ਕਣਕ ਦੇ ਵਿੱਚ ਕਾਂ ਤੇ ਚਿੜੀਆਂ ਤੇ ਹੋਰ ਪੰਛੀ ਡਏ ਆ। ਇੱਧਰ ਵੀ, ਤੇ ਜੇ ਇਸ ਪਾਸੇ ਵੇਖੀਏ ਤੇ ਇਸ ਪਾਸੇ ਵੀ ਲੱਗੇ ਹੋਏ ਆ। ਤੇ ਅੱਜ ਨਹੀਂ ਆ, ਰੋਜ਼ ਸ਼ਾਮ ਨੂੰ, ਅੱਜ ਘੱਟ ਆ, ਅਕਸਰ ਸ਼ਾਮ ਨੂੰ ਕਾਫੀ ਜ਼ਿਆਦਾ ਹੋ ਜਾਂਦੇ ਆ। ਦੁਕਾਨ 'ਚ ਕਾਂ ਜਾਂ ਕਬੂਤਰ ਜਾਂ ਕੋਈ ਪੰਛੀ ਆ ਕੇ ਕੋਈ ਅਨਾਜ ਦਾ ਦਾਣਾ ਖਾਂਦਾ ਤੇ ਮੇਰਾ ਖਿਆਲ ਉਡਾ ਦਿੱਤੇ ਜਾਂਦੇ। ਪਰ ਇੱਕ ਕਿਸਾਨ ਆ, ਮੈਂ ਪਹਿਲਾਂ ਸੋਚਦਾ ਵੀ ਇਹਨੂੰ ਉਡਾ ਦਾਂ, ਫਿਰ ਮੈਂ ਸੋਚਿਆ ਯਾਰ, ਇਹਨਾਂ ਵੀ ਤੇ ਖਾਣਾ ਈ ਆ, ਇਹ ਆਪਣੇ ਕਰਮ ਦਾ ਖਾਣ ਡਿਆ, ਸਾਡਾ ਤੇ ਇਹਨਾਂ ਕੁਝ ਨਹੀਂ ਖਾਣਾ। ਤੇ ਸੋ ਕਾਂ ਉਡਾਉਣਾ ਚਾਹੀਦਾ ਸੀ ਕਿ ਨਹੀਂ ਉਡਾਉਣਾ ਚਾਹੀਦਾ? ਮੇਰੇ ਲਾਗੇ ਟਰੈਕਟਰ ਆ, ਆਵਾਜ਼ ਥੋੜ੍ਹੀ ਜਿਹੀ ਉਸ ਤਰ੍ਹਾਂ, ਮੈਂ ਤਾਂ ਗਾਂਹ ਚੱਲ ਰਿਹਾ। ਤੇ ਹੋਰ ਕੋਈ ਕਿਸਾਨ ਤੋਂ ਬਿਨਾਂ ਕੋਈ ਇਸ ਤਰ੍ਹਾਂ ਹੁੰਦਾ? ਠੀਕ ਆ, ਕਬੂਤਰਾਂ ਨੂੰ ਅਸੀਂ ਦਾਣੇ ਪਾ ਦਿੰਨੇ ਆਂ ਸ਼ਹਿਰਾਂ 'ਚ, ਪਰ ਖੁੱਲ੍ਹੀ ਫਸਲ, ਖਿਲਾਰੀ ਫਸਲ ਦੇ ਉੱਤੇ ਇਸ ਤਰ੍ਹਾਂ ਜਦੋਂ ਪੰਛੀ ਆ ਕੇ ਚਹਿਕਦੇ ਆ ਨਾ ਜੀ, ਭਾਗ ਲੱਗਦੇ ਆ ਸਾਡੀਆਂ ਫਸਲਾਂ ਨੂੰ। ਤੇ ਇਹ ਸਾਡੇ ਬੜੇ ਮਿੱਤਰ ਪੰਛੀ ਆ, ਭਾਵੇਂ ਹੁਣ ਇਹਨਾਂ ਨੂੰ ਸਵਾਦ ਲੱਗ ਰਹੀ ਕਣਕ ਬੀਟ, ਉਹਦੀਆਂ ਚੁੰਝਾਂ ਖਾ ਰਹੇ ਆ। ਇੱਧਰ ਬੈਠੇ ਆ, ਇਹਨਾਂ ਮਟਰ ਵੀ ਖਾਣੇ ਆ। ਕਿੱਥੋਂ ਕਿੱਥੋਂ ਡਾਹਵਾਂਗੇ ਭਈ, ਪਰ ਸਾਡਾ ਇੱਥੇ ਇਹਨਾਂ ਦੇ ਖਾਧਿਆਂ ਕੁਝ ਵੀ ਨਹੀਂ ਘਟਣਾ, ਅੰਨ ਦਾ ਇੱਕ ਦਾਣਾ ਵੀ ਨਹੀਂ ਘਟਣਾ। ਜਿੱਥੋਂ ਇਹਨਾਂ ਚੁਗਣਾ, ਥਾਂ ਵਿਹਲਾ ਹੋਣਾ, ਤੇ ਥਾਂ ਵਿਹਲੇ ਹੋਣ ਦੇ ਨਾਲ ਉੱਥੇ ਬੂਟਾ ਵੀ ਜ਼ਿਆਦਾ ਕਰ ਜਾਣਾ। ਸੋ ਮਿੱਤਰੋ, ਠੀਕ ਆ, ਪਰ ਪੰਛੀਆਂ ਦਾ ਸੋਚ ਲਿਆ ਕਰੀਏ ਥੋੜ੍ਹਾ ਜਿਹਾ ਤੇ ਵਧੀਆ ਆ। ਐਵੇਂ ਈ ਆ ਜੀ, ਆਹ ਵੇਖੋ ਪੰਛੀ, ਵੇਖੋ, ਵੇਖੋ, ਆਹ ਕਾਂ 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 ਕਰਦੇ ਫਿਰਦੇ ਆ। ਤੇ ਇੱਧਰ ਆ ਜੀ ਸੜਕ, ਇੱਧਰ ਸਾਡਾ ਭਰਾ ਸਾਹਿਬ ਸੋ ਜਿਹੜਾ ਕਣਕ ਜਿਹੜਾ ਵਾ ਬੀਜ ਰਿਹਾ, ਤਵੀਆਂ ਘੁਮਾਈ ਜਾਂਦਾ ਸਵਰਾਜ ਦੇ ਮਗਰ। ਤੇ ਇਹ ਸੜਕ ਆ ਜੀ ਖਿਲਚੀਆਂ ਤੋਂ ਮਹਿਤਾ ਰੋਡ ਨੂੰ ਜਾਣ ਵਾਲੀ, ਡੇਅਰੀਵਾਲ ਧੂਲਕੇ ਹੁੰਦੇ ਹੋਏ ਖਿਲਚੀਆਂ ਪਹੁੰਚਦੀ ਆ। ਤੇ ਇੱਧਰੋਂ ਫਿਰ ਇਹ ਪਠਾਨਕੋਟ ਰੋਡ ਦੇ ਨਾਲ ਜੁੜ ਜਾਂਦੀ ਜੇ।
ਤੇ ਇਸ ਤਰ੍ਹਾਂ ਆ ਜੀ, ਪੰਛੀਆਂ ਦਾ ਵੇਲਾ ਹੋ ਗਿਆ, ਸ਼ਾਮ ਦਾ ਟਾਈਮ ਆ, ਨਾ ਖਾਣੀ ਆ, ਦੇਖ ਲਓ। ਇੱਧਰ ਸੂਰਜ ਵੀ ਆਪਣੇ ਜੋਬਨ ਤੇ ਆ ਪੂਰਾ। ਤੇ ਆਹ ਵਾ ਜੀ, ਇੱਧਰ ਖੇਤੀ ਆ, ਮਟਰ ਆ। ਮਟਰ 20 ਕੁ ਦਿਨ ਤੱਕ ਤਿਆਰ ਹੋ ਜਾਣਾ ਜੀ ਸਾਡਾ। ਵੈਸੇ ਮਟਰ ਅੱਜ ਕੱਲ੍ਹ ਚੱਲ ਰਿਹਾ, 80 ਕੁ ਰੁਪਏ ਵਿਕ ਰਿਹਾ ਜੀ, ਜਿਹੜੇ ਤੋੜ ਰਹੇ ਆ ਵਧੀਆ ਉਹਨਾਂ ਲਈ। ਤੇ ਮਿਲਦੇ ਆ ਜੀ ਫੇਰ ਕਿਸੇ ਹੋਰ ਨਵੀਂ ਗੱਲਬਾਤ ਦੇ ਨਾਲ।